ਦੀ ਬਾਜੀ ਤੇਰੀ ਜਾਵੇ ਨਾ ਹਾਰੀਐ, ਪੈਂਦੀ ਹੈ ਮਾਰ ਜਮਾਂ ਦੀ ਬਿਜਲੀ ਜਿਉਂ ਖਿਆਉਂਦੇ ਨੇ, ਜਪਿਆ ਹਰਿ ਨਾਮ ਜਿਨ੍ਹਾਂ ਨੇ।
ਪਕੌੜੇ ਤੇ ਬਾਕੀ ਆ ਜਾਓ ਚੱਲਦੇ ਉੱਧਰ ਤੇ ਉੱਧਰ ਦੇਖਦੇ ਆ। ਲਓ ਜੀ, ਇਹ ਸੌ ਰੁਪਏ ਦਾ ਹੈ ਜੀ।
ਤੇ ਰੰਗ ਨਾਲ ਜਿਹੜਾ ਮਰਜ਼ੀ ਲੈ ਲਓ। ਇਹ ਸੌ
ਓਕੇ, ਉਹ ਥੱਲੇ ਸੌ ਦੇ ਦੋ।
ਥੱਲੇ ਵਾਲੀਆਂ ਸੌ ਦੀਆਂ।
ਲਓ ਵੀ ਸੌ ਦੇ ਦੋ।
ਰਸੋਈ ਦਾ ਕੰਮ ਕਰਨਾ, ਲੰਗਰਾਂ ਦਾ ਕੰਮ ਕਰਨਾ ਕੋਈ।
ਓਕੇ ਓਕੇ ਜੀ, ਆਹ ਡੇਢ ਸੌ ਦੇ ਦੋ ਜੀ।
ਇਹ ਡੇਢ ਸੌ ਦੀ ਇੱਕ, ਹਾਂ, ਡੇਢ ਸੌ ਦੋ ਵਾਲੀਆਂ।
ਇੱਕ। ਓਕੇ ਓਕੇ, ਆਹ ਡੇਢ ਸੌ ਦੀ ਇੱਕ ਆ ਜੀ। ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਆ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਚੱਲੇ ਆ ਗੁਰਦੁਆਰਾ ਸਿੱਧਸਰ ਸਾਹਿਬ ਤੇ ਇੱਥੇ ਬਹੁਤ ਵੱਡਾ ਮੇਲਾ ਲੱਗਿਆ ਹੋਇਆ। ਤੁਹਾਨੂੰ ਸਾਰਾ ਆਪਾਂ ਮੇਲਾ ਦਿਖਾਵਾਂਗੇ ਤੇ ਇਹਨੂੰ ਆਪਾਂ ਮੇਰੇ ਪਿੰਡ ਦਾ ਮੇਲਾ ਵੀ ਕਹਿ ਸਕਦੇ ਹਾਂ, ਕਿਉਂਕਿ ਮੇਰੇ ਪਿੰਡ ਤੋਂ ਜਿਹੜਾ ਗੁਰਦੁਆਰਾ ਸਾਹਿਬ ਦੀ ਦੂਰੀ ਆ ਉਹ ਪੰਜ ਸੌ ਮੀਟਰ ਦੀ ਦੂਰੀ ਆ। ਸੋ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਆਪਾਂ ਮੇਲਾ ਤੇ ਕਿੰਨੀ ਕੁ ਸੰਗਤ ਆਈ ਹੈ, ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ। ਬਾਕੀ ਆਪਾਂ ਮੱਥਾ ਵੀ ਟੇਕਣਾ ਤੇ ਮੱਥਾ ਟੇਕਦੇ ਹਾਂ, ਮੈਂ ਤੁਹਾਨੂੰ ਆਪਾਂ ਸਾਰਾ ਮੇਲਾ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਬਾਕੀ ਕਮੈਂਟ ਜ਼ਰੂਰ ਕਰਿਓ ਕਿਹੜੇ ਕਿਹੜੇ ਹਰੇਕ ਸਾਲ ਇਹ ਮੇਲੇ ਤੇ ਆਉਂਦੇ ਹੁੰਦੇ ਆ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਤੇ ਚੱਲਦੇ ਹਾਂ। ਪਹਿਲਾਂ ਆਪਾਂ ਟੇਕਦੇ ਹਾਂ ਮੱਥਾ, ਨਾਲੇ ਕੱਢਦੇ ਹਾਂ ਮਿੱਟੀ ਤੇ ਫਿਰ ਤੁਹਾਨੂੰ ਦਿਖਾਵਾਂਗੇ ਸਾਰਾ ਆਪਾਂ ਮੇਲਾ। ਤੇ ਇੱਧਰ ਜਿਵੇਂ ਦੁਕਾਨਾਂ ਲੱਗੀਆਂ ਨੇ ਦੇਖ ਸਕਦੇ ਹੋ ਤੁਸੀਂ ਹਨਾ, ਮਠਿਆਈ ਦੀਆਂ, ਜਿਵੇਂ ਇੱਧਰ ਜਲੇਬੀਆਂ ਹੋ ਗਈਆਂ, ਬਾਕੀ ਹੋਰ ਮਠਿਆਈ ਹੋ ਗਈ, ਪਕੌੜੇ ਹੋ ਗਏ ਹਨਾ, ਐਵੇਂ ਸਾਰੀਆਂ ਦੁਕਾਨਾਂ ਇੱਧਰ ਲੱਗੀਆਂ ਹੋਈਆਂ ਨੇ। ਤੇ ਆਜੋ ਚੱਲਦੇ ਹਾਂ ਆਪਾਂ ਅੰਦਰ ਤੇ ਟੇਕਦੇ ਹਾਂ ਆਪਾਂ ਮੱਥਾ। ਬਾਕੀ ਇੱਧਰ ਵੀ ਦੁਕਾਨਾਂ ਬਹੁਤ ਲੱਗੀਆਂ ਨੇ, ਬਾਕੀ ਇੱਧਰ ਮਗਲੀ ਸਾਈਡ ਦੁਕਾਨਾਂ ਬਹੁਤ ਨੇ, ਇਹ ਵੀ ਤੁਹਾਨੂੰ ਸਾਰੀ ਆਪਾਂ ਦਿਖਾਵਾਂਗੇ। ਤੋ ਆਜੋ ਚੱਲਦੇ ਹਾਂ। ਲਓ ਜੀ, ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਮਿੱਟੀ ਕੱਢਣ। ਤੇ ਆਜੋ ਹੁਣ ਆਪਾਂ ਕੱਢਦੇ ਹਾਂ ਮਿੱਟੀ ਤੇ ਬਾਕੀ ਫਿਰ ਇੱਧਰ ਮੱਥਾ ਟੇਕਾਂਗੇ। ਬਾਕੀ ਤੁਹਾਨੂੰ ਬਾਹਰ ਵੀ ਆਪਾਂ ਸਾਰੀਆਂ ਦੁਕਾਨਾਂ ਵਗੈਰਾ ਦਿਖਾਵਾਂਗੇ ਸਾਰੀਆਂ। ਤੇ ਹੁਣ ਆਪਾਂ ਕੱਢੀਏ ਮਿੱਟੀ। ਲਓ ਜੀ, ਚੱਲਦੇ ਹਾਂ ਆਪਾਂ ਹੁਣ ਕੱਢਦੇ ਹਾਂ ਮਿੱਟੀ ਤੇ ਆਪਾਂ ਰੁਮਾਲ ਚ ਪਾ ਲਈ। ਵਾਹਿਗੁਰੂ।
ਗਾਣੇ ਫੜਾ ਕੇ ਆਉਣੇ।
ਤੇ ਐਵੇਂ ਪੌੜੀਆਂ ਚੜ੍ਹ ਕੇ। ਲਓ ਜੀ, ਲਓ ਜੀ, ਟੇਕ ਲਿਆ ਆਪਾਂ ਮੱਥਾ ਤੇ ਵਾਹਿਗੁਰੂ। ਬਾਕੀ ਇੱਧਰ ਪਾਣੀ ਦੀ ਛਬੀਲ ਚੱਲਦੀ ਹੋਈ। ਲਓ ਜੀ, ਇੱਧਰ ਆ ਸਰੋਵਰ ਗੁਰਦੁਆਰਾ ਸਾਹਿਬ ਦਾ ਤੇ ਇੱਧਰ ਆ ਨਿਸ਼ਾਨ ਸਾਹਿਬ। ਤੇ ਆਪਾਂ ਤੁਹਾਨੂੰ ਦਰਸ਼ਨ ਵੀ ਕਰਾਤੇ ਸਾਰੇ। ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ ਬਾਹਰੋਂ ਹੁਣ ਦੁਕਾਨਾਂ, ਮਠਿਆਈ ਦੀਆਂ ਦੁਕਾਨਾਂ, ਬਾਕੀ ਹੋਰ ਹਨਾ।
ਮੇਰੇ ਮਨ ਨਾਮ ਜਪੀ ਤੂੰ ਪੁਰਖ ਅਕਾਲ ਦਾ,
ਇੱਧਰ ਆ ਲੰਗਰ ਹਾਲ ਜੀ।
ਕੀੜੀ ਤੋਂ ਹਾਥੀ ਤਾਈਂ ਜੀਵਾਂ ਨੂੰ ਪਾਲਦਾ। ਸਤਿਗੁਰ ਦੇ ਚਰਨ ਪਕੜ ਲੈ, ਅੰਮ੍ਰਿਤ ਰਸ ਪਿਆਉਂਦੇ ਨੇ। ਜਪਿਆ ਹਰ ਨਾਮ ਜਿਨ੍ਹਾਂ ਨੇ, ਚਾਰੇ ਜੁਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮੇ, ਮਿਲ ਗਈ ਨਰ ਉੱਤਮ ਜੂਨੀ, ਮਿਲਣੇ ਦੀ ਵਾਰੀ ਐ। ਜੀਵਨ ਦੀ ਬਾਜੀ ਤੇਰੀ ਜਾਵੇ ਨਾਰੀ ਐ। ਪੈਂਦੀ ਹੈ ਮਾਰ ਜਮਾਂ ਦੀ, ਬਿਜਲੀ ਜਿਉਂ ਖਿਆਉਂਦੇ ਨੇ। ਜਪਿਆ ਹਰਿ ਨਾਮ ਜਿਨ੍ਹਾਂ ਨੇ, ਚਾਰੇ ਜੁਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ, ਓ ਜਪ ਲੈ ਤੂੰ।
ਲਓ ਜੀ, ਆਪਾਂ ਗਏ ਗੁਰਦੁਆਰਾ ਸਾਹਿਬ ਤੋਂ ਬਾਹਰ ਤੇ ਇੱਧਰ ਮਿੱਕੀ ਮਾਊਸ, ਬਾਕੀ ਬੱਚੇ ਦੇ ਖੇਡਣ ਲੱਗੇ ਹੋਏ ਨੇ। ਬਾਕੀ ਤੁਹਾਨੂੰ ਦੁਕਾਨਾਂ ਵਗੈਰਾ ਵੀ ਆਪਾਂ ਦਿਖਾ ਦਿੰਦੇ ਹਾਂ ਉੱਧਰ ਸਾਰੀਆਂ। ਤੇ ਐਤਕੀ ਮਿੱਕੀ ਮਾਊਸ ਇੱਧਰ ਲੱਗਿਆ ਹੋਇਆ। ਲੈ ਫੜ, ਲੈ ਫੜ, ਆਹ ਬੰਦਾ ਵੀ ਆਇਆ ਹੋਇਆ ਮੇਲੇ ਤੇ।
ਲਓ ਜੀ, ਆਪਾਂ ਤੁਹਾਨੂੰ ਦਰਸ਼ਨ ਵੀ ਕਰਾਤੇ ਗੁਰਦੁਆਰਾ ਸਾਹਿਬ ਦੇ, ਬਾਕੀ ਮੱਥਾ ਵੀ ਆਪਾਂ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਆ ਬਾਹਰਲੀ ਸਾਈਡ ਗੁਰਦੁਆਰਾ ਸਾਹਿਬ ਦੇ, ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ। ਲਓ ਜੀ, ਹੁਣ ਆਪਾਂ ਆ ਗਏ ਦੁਕਾਨਾਂ ਵੱਲ ਤੇ ਇੱਥੇ ਲੱਗੀਆਂ ਹੋਈਆਂ ਨੇ ਸਾਰੀਆਂ ਦੁਕਾਨਾਂ ਤੇ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੀ ਬਾਹਰਲੀ ਸਾਈਡ। ਤੇ ਇੱਥੇ ਜਿਵੇਂ ਦੇਖ ਸਕਦੇ ਹੋ ਨਾ, ਮਠਿਆਈ ਦੀਆਂ ਦੁਕਾਨਾਂ ਹੋ ਗਈਆਂ, ਬਾਕੀ ਹੋਰ ਵੀ ਕਾਫੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਜਿਵੇਂ ਜਲੇਬੀਆਂ ਹੋ ਗਈਆਂ, ਲਓ ਜੀ, ਐਵੇਂ ਪਕੌੜੇ। ਤੇ ਬਾਕੀ ਆ ਜਾਓ ਚੱਲਦੇ ਉੱਧਰ ਤੇ ਉੱਧਰ ਦੇਖਦੇ ਆ। ਬਾਕੀ ਇੱਧਰ ਜਿਵੇਂ ਆਹ ਹੋ ਗਈ, ਕੁਝ ਲੱਕੜ ਦਾ ਸਮਾਨ ਹੋ ਗਿਆ ਜਿਵੇਂ, ਲਓ ਆਹ ਹੋ ਗਿਆ ਜਿਵੇਂ ਲੱਕੜ ਦਾ ਹਨਾ, ਐਵੇਂ ਸਾਰਾ। ਲਓ ਜੀ, ਤੇ ਆਹ ਚੱਕਲੇ ਵੇਲਣੇ ਹੋ ਗਏ ਜਿਵੇਂ, ਲਓ ਜੀ, ਐਵੇਂ ਦਾ ਸਾਰਾ ਸਮਾਨ। ਬਾਕੀ ਆ ਮਿਰਰ ਹੋ ਗਿਆ, ਸ਼ੀਸ਼ਾ ਹਨਾ। ਬਾਕੀ ਇੱਧਰ ਚੁੰਨੀਆਂ ਹੋ ਗਈਆਂ, ਲਓ ਤੇ ਆਹ ਟਾਵਲ ਹੋ ਗਏ, ਤੇ ਆਹ ਟਾਵਲ ਹੋ ਗਏ ਜਿਵੇਂ, ਬਾਕੀ ਆਹ ਚੁੰਨੀਆਂ। ਲਓ ਜੀ, ਹਾਂ ਜੀ ਹਾਂ, ਲਓ ਜੀ, ਲਓ ਜੀ।
ਅੱਗੇ ਰੰਗ ਨੇ ਜਿਹੜਾ ਮਰਜ਼ੀ ਲੈ ਲਓ।
ਇਹ ਸੌ ਰੁਪਏ ਦਾ ਹੈ ਜੀ।
ਇਹ ਸੌ
ਓਕੇ, ਉਹ ਥੱਲੇ ਸੌ ਦੇ ਦੋ।
ਥੱਲੇ ਵਾਲੀਆਂ ਸੌ ਦੀਆਂ।
ਲਓ ਵੀ, ਆਹ ਸੌ ਦੇ ਦੋ।
ਰਸੋਈ ਦਾ ਕੰਮ ਕਰਨਾ, ਲੰਗਰਾਂ ਦਾ ਕੰਮ ਕਰਨਾ ਕੋਈ।
ਓਕੇ ਓਕੇ ਜੀ, ਆਹ ਡੇਢ ਸੌ ਦੇ ਦੋ ਜੀ ਇੱਕ।
ਇਹ ਡੇਢ ਸੌ ਦੀ ਇੱਕ। ਹਾਂ, ਡੇਢ ਸੌ ਦੋ ਵਾਲੀਆਂ।
ਓਕੇ ਓਕੇ, ਆਹ ਡੇਢ ਸੌ ਦੀ ਇੱਕ ਆ ਜੀ। ਲਓ ਜੀ, ਤੇ ਬਾਕੀ ਆਹ ਟਾਵਲ ਸੌ ਰੁਪਏ ਦਾ। ਤੇ ਆਹ ਬਾਕੀ ਐਵੇਂ ਨਾ ਜਵੈਲਰੀ ਵਗੈਰਾ ਹੋ ਗਈ ਜਿਵੇਂ। ਲਓ ਜੀ, ਐਵੇਂ ਦੀਆਂ ਬਹੁਤ ਸਾਰੀਆਂ ਦੁਕਾਨਾਂ। ਤੇ ਆਹ ਦੇਖੋ ਜਿਵੇਂ ਹਨਾ ਬੱਚੇ ਦੀ ਖੇਡਾਂ ਹੋ ਗਈਆਂ ਜਿਵੇਂ। ਲਓ ਵੀ, ਬਾਕੀ ਆਹ ਦੇਖੋ ਇੱਧਰ, ਤੇ ਐਵੇਂ ਬਹੁਤ ਸਾਰੀਆਂ ਦੁਕਾਨਾਂ ਨੇ ਹਨਾ, ਬੱਚੇ ਦੀ ਖੇਡਾਂ ਹੋ ਗਈਆਂ ਜਿਵੇਂ, ਜਿਵੇਂ ਚਿੜੀ ਬੱਲਾ ਹੋ ਗਿਆ, ਆਹ ਹੋਰ, ਤੇ ਆਹ ਜਿਵੇਂ। ਲਓ ਵੀ, ਆਹ ਬੈਟ, ਬਾਕੀ ਆ ਭਾਂਡਿਆਂ ਦੀਆਂ ਆ ਗਈਆਂ ਇੱਧਰ ਹਨਾ ਸਾਰੀਆਂ। ਲਓ, ਬਾਕੀ ਆ ਪਰਸ ਵਗੈਰਾ ਹੋ ਗਏ ਇੱਧਰ। ਲਓ, ਆ ਗਈਆਂ ਤੇ ਬੱਚਿਆਂ ਦੀ ਖੇਡਾਂ ਸਾਰੀਆਂ। ਲਓ, ਤੇ ਆ ਜਾਓ ਚੱਲਦੇ ਹਾਂ ਅੱਗੇ। ਤੇ ਆਹ ਆ ਗਈਆਂ ਇੱਧਰ। ਲਓ, ਆ ਪਰਸ ਵਗੈਰਾ ਹੋ ਗਏ ਸਾਰੇ ਹਨਾ। ਤੇ ਮੈਂ ਤੁਹਾਨੂੰ ਦੂਰੋਂ ਦਿਖਾਣਾ ਥੋੜ੍ਹੀਆਂ ਜਿਹੀਆਂ। ਲਓ, ਆ ਇੱਥੇ ਨਾਮ ਵਗੈਰਾ ਬਣਾ ਸਕਦੇ ਹੋ ਤੁਸੀਂ ਆਪਣੇ ਹਨਾ। ਲਓ, ਬਾਕੀ ਆ ਵੀ ਬਾਈ ਇਹਨਾਂ ਨੇ ਸੇਲ ਲਾਈ ਹੋਈ ਆ ਵੀਹ ਰੁਪਈਏ ਹਨਾ, ਜਿਵੇਂ ਵੀਹ ਰੁਪਈਏ ਦੇ। ਲਓ।
ਬਾਕੀ ਐਨਕਾਂ ਹੋ ਗਈਆਂ, ਚੱਪਲਾਂ ਹੋ ਗਈਆਂ, ਐਵੇਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਤੇ ਜੇ ਆਪਾਂ ਗੱਲ ਕਰੀਏ ਚੰਡੋਲ ਵਗੈਰਾ ਦੀ, ਤਾਂ ਚੰਡੋਲ ਛੋਟਾ ਜਿਹਾ ਲੱਗਿਆ, ਪਰ ਉਹ ਹਜੇ ਰੈਡੀ ਨਹੀਂ ਕਰਿਆ, ਮੇਲਾ ਮੇਲੇ ਤੋਂ ਬਾਅਦ ਕਰਨਗੇ ਇਹ। ਹੂੰ, ਮੇਲਾ ਲੰਘਿਆ ਤੇ ਕਰਨਗੇ ਇਹ। ਬਾਕੀ ਇੱਧਰ ਆਈਸਕ੍ਰੀਮ ਵਗੈਰਾ ਹੋ ਗਈਆਂ, ਖਾਣ ਪੀਣ ਦੀਆਂ ਹੋ ਗਈਆਂ ਸਾਰੀਆਂ। ਤੇ ਆ ਮਿੱਕੀ ਮਾਊਸ ਇੱਧਰ, ਲਓ ਜੀ ਮਿੱਕੀ ਮਾਊਸ ਇੱਧਰ ਵੀ ਆ। ਬਾਕੀ ਬੱਚੇ ਵਾਲੀ ਤੇ ਆ ਚੰਡੋਲ ਲਾਇਆ ਹੋਇਆ ਇਹਨਾਂ ਨੇ, ਇਹ ਮੇਲੇ ਤੋਂ ਬਾਅਦ ਕਰਨਗੇ ਤਿਆਰ ਮੈਨੂੰ ਲੱਗਦਾ ਹਜੇ। ਹਾਂ, ਇਹ ਕਰਿਆ ਪਤਾ ਨਹੀਂ ਕਿਉਂ ਨਹੀਂ ਹੈਗਾ। ਆ ਆ ਪਏ ਨੇ। ਲਓ ਜੀ, ਤੇ ਲਓ ਵੀ ਇੱਧਰ ਕਿਸ਼ਤੀ ਚੱਲਦੀ ਆ। ਬਾਈ ਨੂੰ ਆਪਾਂ ਪੁੱਛਿਆ, ਬਾਈ ਕਹਿੰਦਾ ਲੇਟ ਹੋ ਗਏ, ਕਹਿੰਦਾ ਵੀ ਲੱਗੇ ਹੋਏ ਨੇ ਬੰਦੇ, ਚੱਲ ਪਊ ਅੱਜ ਅੱਜ ਸ਼ਾਮ ਤੱਕ, ਜਾਣੀ ਘੰਟੇ ਤੱਕ ਕਹਿੰਦਾ, ਘੰਟੇ ਤੱਕ ਤਾਂ ਮੈਨੂੰ ਲੱਗਦਾ ਨਹੀਂ ਚੱਲ ਪਊ, ਸ਼ਾਮ ਤੱਕ ਚੱਲ ਪਊ। ਹੂੰ, ਮੈਨੂੰ ਤਾਂ ਕਹਿੰਦਾ ਮੇਲੇ ਤੋਂ ਬਾਅਦ ਹੀ ਚਲਾਉਣਗੇ, ਪਰ ਬਾਈ ਕਹਿੰਦਾ ਨਹੀਂ, ਕਹਿੰਦਾ ਵੀ ਲੇਟ ਹੋ ਗਏ। ਬਾਕੀ ਇੱਧਰ ਮਿੱਕੀ ਮਾਊਸ ਹੈਗਾ, ਤੇ ਆਹ ਇੱਧਰ ਕੁਝ ਬੱਚੇ ਦੇ ਆ ਖੇਡਾਂ ਹਨਾ ਸਾਰੀਆਂ। ਬਾਕੀ ਇੱਧਰ ਸਾਰਾ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਤੇ ਗੰਨੇ ਦਾ ਰਸ ਹੋ ਗਿਆ, ਜਿਵੇਂ ਆ ਟਿੱਕੀ ਭੱਲਾ ਹੋ ਗਿਆ, ਆਈਸਕ੍ਰੀਮ ਹੋ ਗਈ, ਐਵੇਂ ਦੀਆਂ ਤੁਹਾਨੂੰ ਸਾਰੀਆਂ ਦੁਕਾਨਾਂ ਜਿਹੜੀਆਂ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਤੁਹਾਨੂੰ ਮਠਿਆਈ ਤਾਂ ਦਿਖਾਈ ਦਿੱਤੀ ਆ ਨਾ। ਲਓ ਲਓ ਵੀ ਬਾਕੀ ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ ਨਾ, ਮਗਰਲੀ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਸਾਰੀਆਂ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਤੇ ਆਹ ਦੇਖੋ, ਤੇ ਆ ਜਾਓ ਚੱਲਦੇ ਆ ਅੱਗੇ। ਬਾਕੀ ਆਹ ਦੇਖੋ ਸਾਰੀਆਂ, ਲਓ ਜੀ ਐਵੇਂ ਦੀਆਂ ਸਾਰੀਆਂ ਤੁਹਾਨੂੰ ਦੁਕਾਨਾਂ ਜਿਹੜੇ ਦੇਖਣ ਨੂੰ ਮਿਲ ਜਾਣਗੀਆਂ। ਬਾਕੀ ਆਹ ਭਾਂਡਿਆਂ ਦੀਆਂ ਆ ਗਈਆਂ ਇੱਧਰ, ਚੱਕਲੇ ਵੇਲਣੇ ਆ ਗਏ ਇੱਧਰ। ਤੇ ਆਹ ਬਾਈ ਹੁਣੀ ਲਾ ਰਿਹਾ, ਇਹ ਲੇਟ ਨੇ ਬੰਦੇ ਥੋੜ੍ਹੇ ਜਿਹੇ। ਲਓ ਤੇ ਆਹ ਜਵੈਲਰੀ ਆ ਗਈ ਇੱਧਰ ਹਨਾ। ਲਓ ਜੀ ਆਹ ਵੀ ਸੇਲ ਲਾਤੀ ਬਾਈ ਨੇ ਵੀਹ ਰੁਪਏ ਤੀਹ ਰੁਪਏ। ਤੇ ਬਾਕੀ ਜੇ ਚੰਡੋਲ ਚੱਲ ਪਿਆ ਤੁਹਾਨੂੰ ਸ਼ਾਮ ਨੂੰ ਆਪਾਂ ਹਜੇ ਰੁਕ ਲੈਂਦੇ ਵੀਡੀਓ, ਸ਼ਾਮ ਨੂੰ ਅਪਲੋਡ ਕਰ ਦਾਂਗੇ, ਤੁਹਾਨੂੰ ਦਿਖਾ ਦਾਂਗੇ ਚੰਡੋਲ ਚੱਲਦਾ ਵੀ ਫਿਰ। ਲਓ ਜੀ ਬਾਕੀ ਆ ਪਰਸ ਵਗੈਰਾ ਸਾਰੇ। ਲਓ ਜੀ ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਲਓ ਜੀ ਅੱਜ ਤੁਹਾਨੂੰ ਦਿਖਾਇਆ ਆਪਾਂ ਸਿੱਧਸਰ ਦਾ ਮੇਲਾ। ਆਹ ਕੰਚ ਦੇ, ਇਹ ਕੰਚ ਹੈ ਜੀ,
ਕੱਚ ਦੇ।
ਕੰਚ ਕਿੰਨੇ ਦਾ ਜੋੜਾ ਜੀ ਇਹ?
ਇਹ ਢਾਈ ਸੌ ਦੇ ਛੇ ਹੈ ਜੀ।
ਢਾਈ ਸੌ ਦੇ ਸੀ।
ਆਹ ਡੇਢ ਸੌ ਦੇ ਛੇ ਇੱਧਰ ਪਏ ਆ।
ਇਹ ਵੀ ਕੰਚ ਹੀ ਆ। ਲਓ ਜੀ ਢਾਈ ਸੌ ਸੇ ਆ, ਡੇਢ ਸੌ ਦੇ ਸੀ। ਬਾਕੀ ਆਹ ਦੇ
ਇਹ ਚੋਪਰ ਹੈ ਜੀ, ਮਿਰਚਾਂ ਮੁਰਚਾਂ ਪਿਆਜ਼ ਪੂਜ ਕਰਨ ਵਾਸਤੇ।
ਲਓ ਜੀ ਬਾਕੀ ਆ ਜਾਓ ਇੱਧਰ, ਭਾਂਡੇ ਵਾਲੀ ਆ ਗਈਆਂ ਜਿਵੇਂ, ਦਿਖਾ ਦਿੰਦੇ ਆ ਤੁਹਾਨੂੰ ਹਨਾ। ਲਓ ਜੀ, ਇਹ ਮੇਰਾ ਡੇਢ ਸੌ ਦੇ ਦੋ ਹੋਣਗੇ ਸ਼ਾਇਦ। ਡੇਢ ਸੌ ਦੇ ਦੋ, ਡੇਢ ਸੌ ਦੇ ਦੋ। ਓਕੇ, ਲਓ ਵੀ ਜਿਹੜਾ ਮਰਜ਼ੀ ਲੈ ਜਾਓ, ਡੇਢ ਸੌ ਦੇ ਦੋ। ਬਾਕੀ ਆਹ ਦੇਖੋ ਇੱਧਰ ਬੈਟ ਵਗੈਰਾ ਹੋ ਗਏ ਹਨਾ ਸਾਰੇ। ਲਓ ਜੀ, ਤੇ ਚੱਲਦੇ ਆ, ਆਜੋ। ਬਾਕੀ ਇਕੱਠ ਕਾਫੀ ਹੋ ਗਿਆ ਜੇ ਆਪਾਂ ਗੱਲ ਕਰੀਏ ਹਨਾ। ਲਓ ਜੀ,
ਚਲੋ।
ਬਾਕੀ ਆ ਬੈਗ ਵਗੈਰਾ ਹੋ ਗਏ ਸਾਰੇ ਐਵੇਂ। ਬਾਕੀ ਇੱਧਰ ਵੀ ਹੈਗੀ ਆ ਦੁਕਾਨਾਂ ਹਨਾ, ਦੇਖ ਸਕਦੇ ਹੋ ਆ ਸੜਕ ਦੇ ਉੱਪਰ ਇੱਧਰ ਵੀ ਲੱਗੀਆਂ ਹੋਈਆਂ ਨੇ। ਤੇ ਜੇ ਇਸ ਵਾਰ ਇਕੱਠ ਦੀ ਗੱਲ ਕਰੀਏ, ਇਕੱਠ ਮੇਰੇ ਹਿਸਾਬ ਨਾਲ ਘੱਟ ਆ ਪਿਛਲੇ ਮੇਲੇ ਨਾਲੋਂ। ਬਾਕੀ ਹੋ ਸਕਦਾ ਵਾਢੀ ਦਾ ਸੀਜ਼ਨ ਚੱਲਦਾ ਨਾ, ਵੀ ਲੋਕ ਬਿਜੀ ਹੋਣ, ਪਰ ਮੈਨੂੰ ਇਕੱਠ ਘੱਟ ਲੱਗਿਆ। ਬਾਕੀ ਤੁਸੀਂ ਕਮੈਂਟ ਕਰ ਦਿਓ ਹਨਾ ਵੀ ਤੁਹਾਨੂੰ ਕਿਵੇਂ ਲੱਗਿਆ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਗੁਰਦੁਆਰਾ ਸਿੱਧਸਰ ਸਾਹਿਬ ਦਾ ਮੇਲਾ ਦਿਖਾਇਆ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਇਹ ਗੁਰਦੁਆਰਾ ਦੀ ਲੋਕੇਸ਼ਨ ਪੈ ਜਾਂਦੀ ਆ ਜਰਗੜੀ, ਲਸਾੜਾ, ਸਿਉੜਾ ਦੇ ਵਿਚਾਲੇ ਗੁਰਦੁਆਰਾ ਸਾਹਿਬ ਪੈ ਜਾਂਦਾ। ਮੇਨ ਤੁਸੀਂ ਜਰਗ ਮੰਨ ਕੇ ਆ ਸਕਦੇ, ਜਰਗ ਦੇ ਨੇੜੇ ਜਰਗੜੀ, ਜਰਗੜੀ ਨੇੜੇ ਇਹ ਗੁਰਦੁਆਰਾ ਸਾਹਿਬ ਜਿਹੜਾ ਪੈ ਜਾਂਦਾ। ਤੇ ਲਸਾੜਾ, ਸਿਉੜਾ ਹਨਾ, ਇਹ ਪਿੰਡਾਂ ਦੇ ਨੇੜੇ ਗੁਰਦੁਆਰਾ ਸਾਹਿਬ ਪੈ ਜਾਂਦਾ। ਤੇ ਬਾਕੀ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ।